ਮੈਂ ਪਹਿਲੀ ਵਾਰ ਸਟੇਜ ਤੇ ਚੜਿਆ ਤਾਂ ਮੈਨੂੰ ਆ ਜਿਹੜਾ ਇਹਨੂੰ ਕੀ ਕਹਿੰਦੇ ਆਪਾਂ, ਲੈਕਚਰ ਸਟੈਂਡ ਕਹਿੰਦੇ ਆ, ਡਾਈਸ ਕਹਿੰਦੇ ਆ, ਮੈਨੂੰ ਇਹਦੀ ਅਹਿਮੀਅਤ ਦਾ, ਇਹਦੀ ਕੀਮਤ ਦਾ ਉਦੋਂ ਪਤਾ ਲੱਗਿਆ ਜਦੋਂ ਪਹਿਲੀ ਵਾਰ ਸਟੇਜ ਤੇ ਚੜਿਆ।
ਡਾਈਸ।
ਮੈਂ ਪਹਿਲਾਂ ਮੈਨੂੰ ਐ ਹੁੰਦਾ ਸੀ ਯਾਰ ਆਹ ਕਾਹਦੇ ਵਾਸਤੇ ਵਿਚਾਲੇ ਲਾਤਾ, ਕਿਉਂਕਿ ਇਹਦਾ ਫਾਇਦਾ ਇਹ ਹੈ ਕਿ ਜੇ ਬੰਦੇ ਦੀਆਂ ਲੱਤਾਂ ਕੰਬਦੀਆਂ ਹੋਣ, ਇਹਦੇ ਨਾਲ ਦਿਸਦੀਆਂ ਨਹੀਂ ਹੈਗੀਆਂ। ਇਹਨੇ ਬਚਾਇਆ ਮੈਨੂੰ ਕਾਫੀ। ਪਰ ਬਾਅਦ 'ਚ ਹੌਲੀ ਹੌਲੀ ਤਜਰਬਾ ਹੋ ਜਾਂਦਾ, ਫੇਰ ਆਪਾਂ ਕਹਿੰਦੇ ਨੇ ਪਰਾਂ ਕਰ ਦਿਓ ਤੇ ਖੜ ਕੇ ਗੱਲ ਕਰਨੀ। ਸੋ ਹੌਲੀ ਹੌਲੀ ਤਜਰਬਾ ਹੁੰਦਾ। ਸੋ ਸਾਰੀਆਂ ਟੀਮਾਂ ਨੂੰ ਮੈਂ ਵਧਾਈ ਦਿੰਦਾ ਐਡਵਾਂਸ ਦੇ ਵਿੱਚ ਹੀ। ਫਸਟ ਆਉਣਗੇ, ਫਸਟ ਆਉਣ ਵਾਲਿਆਂ ਨੂੰ ਐਡਵਾਂਸ 'ਚ ਵਧਾਈਆਂ, ਪਰ ਨਾਲ ਨਾਲ ਇੱਕ ਸਲਾਹ ਵੀ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ ਤਾਂ ਮੁਕਾਬਲਾ ਹੀ ਨਹੀਂ ਹੋਣਾ ਸੀ। ਇਸ ਕਰਕੇ
ਨਾ ਹਲਿਆ ਸੋਨੂੰ।
ਇਹੀ ਗੱਲ ਮੈਂ ਪੜ੍ਹਾਈ ਵਾਲੇ ਪਾਸੇ ਵੀ ਕਹਿਣਾ। ਆਮ ਤੌਰ ਤੇ ਕੁੜੀਆਂ ਫਸਟ ਆਉਂਦੀਆਂ, 10ਵੀਂ ਚੋਂ ਵੀ ਟੌਪ 10 ਚੋਂ ਅਸੀਂ ਘਰੇ ਬੁਲਾਇਆ ਸਾਰੇ ਸਟੂਡੈਂਟ ਜਿਹੜੇ ਪੰਜਾਬ ਚੋਂ ਟੌਪ ਕੀਤੇ ਆ, 10ਵੀਂ ਵਾਲੇ, 12ਵੀਂ ਵਾਲੇ, 8ਵੀਂ ਵਾਲੇ, 20 ਕੁੜੀਆਂ, 20 ਸਟੂਡੈਂਟ ਆਏ, 19 ਕੁੜੀਆਂ, ਇੱਕ ਸੀ ਆਪਣਾ ਡਿਪਾਰਟਮੈਂਟ। ਮੈਂ ਉਹਨੂੰ ਬੜੇ ਪਿਆਰ ਨਾਲ ਉਹਨੂੰ ਬੁੱਕਲ ਚ ਲਿਆ, ਮੈਂ ਕਿਹਾ ਸ਼ੁਕਰ ਹੈ ਸਾਡੀ ਇੱਜ਼ਤ ਰੱਖਤੀ ਬਰਾਦਰੀ ਦੀ, ਕਿਉਂਕਿ ਆਪਾਂ ਨੂੰ ਪੜ੍ਹਾਈ ਤੋਂ ਬਿਨਾਂ ਹੋਰ ਵੀ ਬਹੁਤ ਕੰਮ ਹੁੰਦੇ ਆ। ਸਮਾਜਿਕ ਸੁਰੱਖਿਆ ਵਾਸਤੇ ਵੀ ਆਪਾਂ ਬਹੁਤ ਜ਼ਿੰਮੇਵਾਰੀ ਨਿਭਾਉਂਦੇ ਆ, ਮੈਨੂੰ ਪਤਾ ਹੈ। ਸਭ ਤੋਂ ਅਖੀਰਲੀ ਬੱਸ ਤੇ ਆਪ ਜਾਂਦੇ ਹਾਂ, ਪਹਿਲਾਂ ਸਾਰਿਆਂ ਨੂੰ ਘਰੇ ਛੱਡ ਕੇ ਆਉਂਦੇ ਹਾਂ। ਸੋਸ਼ਲ ਸਿਕਿਉਰਿਟੀ ਕਹਿੰਦੇ ਆ।
ਨਾ ਹਲਿਆ ਸੋਨੂੰ, ਨਾ ਹਲਿਆ ਜਾਂ ਸੁਣ ਲਿਆ ਕਰ ਕਿਤੇ।
ਆ ਸਾਰੇ ਜਿਹੜੇ ਚੀਕਾਂ ਮਾਰਦੇ ਸਾਰੇ ਉਹਨਾਂ ਨੂੰ ਅੱਡਾ ਇੰਚਾਰਜਾਂ ਨੂੰ ਜਾਣਦੇ ਨੇ ਵੀ ਥੋੜਾ ਦੱਸ ਦੀ ਬੱਸ ਵੀ ਕਿੰਨੀ ਕੋਈ ਤੁਰਨਾ ਹੈ। ਆਖਰੀ ਬੱਸ ਤੇ ਚੱਲਾਂਗੇ ਤੇ ਮੁੜ ਕੇ ਪੇਪਰਾਂ ਵਾਲੇ ਦਿਨ, ਰਿਜ਼ਲਟ ਵਾਲੇ ਦਿਨ ਪਤਾ ਲੱਗਦਾ ਹੁੰਦਾ ਉਹਨਾਂ ਨੂੰ, ਆਪ ਹੀ ਪਤਾ ਹੁੰਦਾ, ਰਿਜ਼ਲਟ ਤਾਂ ਪਹਿਲਾਂ ਹੀ ਆਉਂਦਾ ਉਹਨਾਂ ਦਾ। ਪਰ ਹਾਂ, ਇੰਨਾ ਕਹਿ ਵੀ ਦਰਿਆ ਦਿਲ ਰੱਖਿਆ ਕਰੋ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਏਦਾਂ ਕੋਈ ਇੱਕ ਨੰਬਰ ਘੱਟ ਆ ਗਏ, ਕੋਈ ਗੱਲ ਨਹੀਂ, ਅਗਲੀ ਵਾਰ ਸਮੈਸਟਰ ਸਿਸਟਮ ਹੋ ਗਿਆ, ਅਗਲੇ ਸਮੈਸਟਰ 'ਚ ਪੂਰੇ ਕਰ ਲਾਂਗੇ। ਹੁਣ ਕੁੜੀਆਂ ਦੇ 99.4 ਨੰਬਰ ਆ ਜਾਣ, 99.4% ਆ ਜਾਣ, ਤਾਂ ਵੀ ਉਹ ਪੇਪਰ ਚੈੱਕਰ ਨੂੰ ਗਾਲਾਂ ਕੱਢਦੇ, ਪਤਾ ਨਹੀਂ ਕੌਣ ਕੰਜੂਸ ਮੱਖੀ ਚੂਸ ਬੈਠਾ ਥਾ, 2 ਨੰਬਰ और दे देता मनीषा से आगे हो जाती मैं। 99.4% ਲੈ ਕੇ। ਇੱਧਰ ਦੇਖੋ ਦਰਿਆ ਦਿਲ, 40 ਨੰਬਰ ਆ ਜਾਣ ਨਾ ਮੁੰਡਿਆਂ ਦੇ, 40 ਨੰਬਰ ਆ ਜਾਣ, ਦੁਆਵਾਂ ਹੀ ਦਿੰਦੇ ਆ, ਕਿਹੜਾ ਰੱਬ ਦਾ ਬੰਦਾ ਬੈਠਾ ਸੀ ਫਕੀਰ ਕੋਈ ਓਏ।
ਹਾਂਜੀ। ਉਹ ਪ੍ਰੋਗਰਾਮ ਚੱਲ ਰਿਹਾ
33 ਨੰਬਰ ਦਾ ਕਰਕੇ ਆਏ ਸੀ, 7 ਪੱਲੂ ਹੀ ਪਾਤੇ। ਇਹ ਹੁੰਦੇ ਆ ਦਰਿਆ ਦੇ, ਜਿੰਨੇ ਨੰਬਰ ਇੱਕ ਕੁੜੀ ਲੈਂਦੇ ਉਹਨਾਂ ਤਿੰਨ ਮੁੰਡੇ ਪਾਸ ਹੋ ਜਾਂਦੇ ਆ।
ਨਿਰਮਲਾ ਗੱਲ ਕਰਿਓ।
ਪਰ ਕੋਈ ਨਹੀਂ, ਇਹ ਕੁਦਰਤ ਨੇ ਇੱਕ ਫਿਫਥ ਸੈਂਸ ਦਿੱਤੀ ਹੈ, ਇੰਟੈਲੀਜੈਂਸੀ ਦਿੱਤੀ ਹੈ, ਔਰ ਧੀਆਂ ਸਾਡੀਆਂ, ਭੈਣਾਂ ਸਾਡੀਆਂ ਪੰਜਾਬ ਦੀਆਂ ਉਡਾਰੀਆਂ ਮਾਰ ਰਹੀਆਂ ਨੇ ਖੇਡਾਂ 'ਚ ਵੀ। ਅੱਜ ਖੇਡਾਂ ਦੇ ਵਿੱਚ ਪੰਜਾਬ ਦੇ ਚਾਰ ਵੱਡੀਆਂ ਟੀਮਾਂ ਦੇ ਕੈਪਟਨ ਪੰਜਾਬ ਤੋਂ ਨੇ ਜੀ। ਸ਼ੁਭਮਨ ਗਿੱਲ ਭਾਰਤੀ ਕ੍ਰਿਕਟ ਟੀਮ ਦਾ ਕੈਪਟਨ, ਹਰਮਨਪ੍ਰੀਤ ਕੌਰ ਮੋਗੇ ਤੋਂ ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ, ਹਰਮਨਪ੍ਰੀਤ ਭਾਰਤੀ ਹਾਕੀ ਟੀਮ ਦਾ ਕੈਪਟਨ ਤੇ ਭਾਰਤੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬੀ। ਚਾਰੇ ਵੱਡੀਆਂ ਖੇਡਾਂ ਦੇ ਜਿਹੜੇ ਕਪਤਾਨ ਨੇ ਪੰਜਾਬ ਤੋਂ। ਪੰਜਾਬ ਕਪਤਾਨੀਆਂ ਕਰਨ ਜਾਣਦਾ ਹੈ, ਪੰਜਾਬ ਲੀਡ ਕਰਨਾ ਜਾਣਦਾ ਹੈ। ਹਮੇਸ਼ਾ, ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਉਹ ਗ੍ਰੀਨ ਰੈਵੋਲੂਸ਼ਨ ਹੋਵੇ, ਹਮੇਸ਼ਾ ਪੰਜਾਬ ਨੇ ਦੇਸ਼ ਨੂੰ ਲੀਡ ਕੀਤਾ ਹੈ। ਸੰਕਟ ਵੀ ਪੰਜਾਬ ਤੇ ਆਏ, ਹੁਣ ਹੜ੍ਹਾਂ ਵਾਲਾ ਸੰਕਟ ਆਇਆ ਤੇ ਉਹਦੇ ਨਾਲ ਨਜਿੱਠ ਰਹੇ ਹਾਂ, ਨਜਿੱਠਾਂਗੇ। ਪੰਜਾਬ ਬਹੁਤ ਵਾਰ ਡਿੱਗਿਆ, ਪੰਜਾਬ ਬਹੁਤ ਵਾਰ ਉੱਠਿਆ ਵੀ ਹੈ। ਔਰ ਮੈਂ ਧੰਨਵਾਦ ਕਰਦਾ ਸੰਸਥਾ ਦਾ, ਇਸ ਐਸਡੀ ਕਾਲਜ ਦੀ ਦਾ, ਕਿ ਉਹਨਾਂ ਨੇ ਹੜ੍ਹ ਪੀੜਤਾਂ ਨੂੰ ਸਮਰਪਿਤ ਇਹ ਲੋਕ ਮੇਲਾ ਕੀਤਾ, ਕਿਉਂਕਿ ਬਹੁਤ ਸਾਰੀਆਂ ਜਾਨਾਂ ਚਲੇ ਗਈਆਂ, ਬਹੁਤ ਸਾਰਾ ਘਰਾਂ ਦਾ, ਜ਼ਮੀਨਾਂ ਦਾ, ਫਸਲਾਂ ਦਾ ਨੁਕਸਾਨ ਹੋ ਗਿਆ। ਸਰਕਾਰਾਂ ਆਪਣੇ ਵੱਲੋਂ ਬੈਸਟ ਐਫਰਟ ਕਰ ਰਹੀਆਂ ਨੇ ਕਿ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ ਪਟੜੀ ਤੇ ਲਿਆ ਸਕੀਏ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਕੁਰਬਾਨੀਆਂ ਨਾਲ ਭਰੀ ਹੋਈ ਧਰਤੀ ਹੈ। ਸੋ ਇਸ ਧਰਤੀ ਨੂੰ ਵਰਦਾਨ ਹੈ ਕਿ ਡਿੱਗਦੀ ਵੀ ਹੈ ਪਰ ਨਾਲ ਉੱਠ ਵੀ ਖੜਦੀ ਹੈ ਤੇ ਤਕੜੀ ਹੋ ਕੇ ਦੁਬਾਰਾ ਉੱਠ ਕੇ, ਤਕੜੀ ਹੋ ਕੇ ਫਿਰ ਦੁਬਾਰੇ ਧਰਤੀ ਲੀਡ ਕਰਦੀ ਹੈ। ਸੋ ਪੰਜਾਬ ਸਾਡਾ ਵਸਦਾ ਗੁਰਾਂ ਦੇ ਨਾਂ ਤੇ ਵਸਦਾ ਰਵੇ। ਔਰ ਨਾਲ ਇਹ ਵੀ ਕਹਿਣਾ ਚਾਹੁੰਦਾ ਮੈਂ ਕਿ ਅੱਜ ਕੋਈ ਵੀ ਇੰਨੇ ਫਿਊਚਰ ਦੇ ਪਲਾਨ ਜਿਹੜੇ ਨੇ ਉਹ ਇੰਨਾ ਖੁੱਲ ਗਿਆ, ਦੁਨੀਆ ਇੰਨੀ ਖੁੱਲ ਗਈ ਕਿ ਹੁਣ ਇੱਕ ਕਰੀਅਰ ਨਹੀਂ ਹੈਗਾ, ਹੁਣ ਬਹੁਤ ਸਾਰੇ ਕਰੀਅਰ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਕਰੀਅਰ ਬਣ ਸਕਦੇ ਨੇ। ਬਸ ਇੱਕ ਜਨੂਨ ਚਾਹੀਦਾ, ਇੱਕ ਜੇ 2-4% ਦੇ ਵੀ ਕੰਨ 'ਚ ਗੱਲ ਪੈ ਜੇ। ਗੱਲ ਮੈਂ ਕਹਿਣੀ ਚਾਹੁੰਦਾ ਕਿ ਕਈ ਵਾਰੀ ਨੰਬਰ ਘੱਟ ਆ ਜਾਂਦੇ ਆ, ਕਈ ਵਾਰੀ ਰਿਜ਼ਲਟ ਤੁਹਾਡੀ ਇੱਛਾ ਮੁਤਾਬਕ ਨਹੀਂ ਆਉਂਦੇ। ਉਹ ਹਰ ਫੀਲਡ 'ਚ ਹੁੰਦਾ ਹੈ। ਬਿਜ਼ਨਸਮੈਨ ਸੋਚਦਾ ਹੈ ਫੈਕਟਰੀ ਜਿਹੜੀ ਹੈ ਤੇ ਮੈਨੂੰ ਇੰਨੇ ਇੰਨੇ ਕਰੋੜ ਦਾ ਪ੍ਰੋਫਿਟ ਦੇਊਗੀ, ਤਾਂ ਘਾਟਾ ਪਾ ਦਿੰਦੀ ਹੈ ਫੈਕਟਰੀ। ਕਈ ਵਾਰੀ ਫਿਲਮ ਸਟਾਰ ਸੋਚਦਾ ਹੈ ਆਹ ਮੂਵੀ ਤੋਂ ਬਾਅਦ ਮੈਂ ਸੁਪਰਸਟਾਰ ਬਣ ਜਾਊਂਗਾ, ਫਿਲਮ ਫਲਾਪ ਹੋ ਜਾਂਦੀ ਹੈ। ਪੋਲੀਟੀਸ਼ੀਅਨ ਸੋਚਦਾ ਹੈ ਕਿ ਮੈਂ ਇੰਨੀਆਂ ਸੀਟਾਂ ਜਿੱਤੂੰਗਾ, ਆਹ ਕਰ ਦੂੰਗਾ, ਉਹ ਕਰ ਦੂੰਗਾ, ਉਹ ਆਪਦੀ ਸੀਟ ਵੀ ਹਾਰ ਜਾਂਦਾ ਹੈ। ਕਈ ਵਾਰੀ ਸਟੂਡੈਂਟ ਸੋਚਦਾ ਮੈਂ 90% ਨੰਬਰ ਲਊਂਗਾ, 70 ਤੇ ਰਹਿ ਜਾਂਦਾ। ਉਸ ਵੇਲੇ ਕਈ ਵਾਰੀ ਨੈਗੇਟਿਵਿਟੀ ਆ ਜਾਂਦੀ ਹੈ, ਨੈਗੇਟਿਵਿਟੀ ਮਾਈਂਡ 'ਚ ਆ ਜਾਂਦੀ ਹੈ ਵੀ ਮੈਂ ਰੱਬ ਦਾ ਕੀ ਵਿਗਾੜਿਆ ਸੀ, ਮੈਂ ਤਾਂ ਸਵੇਰੇ 4 ਵਜੇ ਉੱਠ ਕੇ ਪੜ੍ਹਦਾ ਵੀ ਰਿਹਾ, ਮੈਂ ਤਾਂ ਦੁਆਵਾਂ ਵੀ ਕਰਦਾ ਰਿਹਾ, ਮੈਂ ਤਾਂ ਅਰਦਾਸਾਂ ਵੀ ਕਰਦਾ ਰਿਹਾ, ਮੈਨੂੰ ਨੰਬਰ ਘੱਟ ਕਿਉਂ ਆਏ? ਕਈ ਵਾਰੀ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਆ ਬੱਚੇ। ਉਸ ਵੇਲੇ ਮੈਂ ਉਹਨਾਂ ਨੂੰ ਕਹਿਣਾ, ਇੱਕ ਗੱਲ ਯਾਦ ਕਰ ਲਿਆ ਕਰੋ ਕਿ ਖਰਾਬ ਹੋਈ ਘੜੀ ਵੀ 24 ਘੰਟਿਆਂ 'ਚ ਦੋ ਵਾਰ ਸਹੀ ਟਾਈਮ ਦਿੰਦੀ ਹੈ। 12:05 ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ ਇੱਕ ਵਾਰੀ ਰਾਤ ਨੂੰ, ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਇਹਦਾ ਮਤਲਬ ਜੇ ਇੱਕ ਡੈਡ ਚੀਜ਼ 24 ਘੰਟੇ 'ਚ ਦੋ ਵਾਰ ਸਹੀ ਹੋ ਸਕਦੀ ਹੈ, ਆਪਣੇ ਸਾਹ ਤਾਂ ਚੱਲਦੇ ਨੇ, ਆਪਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਹਾਂ। ਐਫਰਟ ਕਰਨ ਦੀ ਲੋੜ ਹੈ ਬਸ, ਹਾਰ ਨਹੀਂ ਮੰਨਣੀ, ਹਾਰ ਮੰਨਣ ਦੀ ਹੈ। ਸੋ ਅਗਲੇ ਸਾਲ ਦੇਖ ਲਾਂਗੇ। ਬਹੁਤ ਸਾਰੀਆਂ ਟੀਮਾਂ ਆਪਾਂ ਦੇਖਦੇ ਹਾਂ, ਬਹੁਤ ਸਾਰੀਆਂ ਟੀਮਾਂ ਇਸ ਪਿੰਡ ਚੋਂ ਹਾਰ ਜਾਂਦੀਆਂ, ਅਗਲੇ ਪਿੰਡ ਜਿੱਤ ਜਾਂਦੀਆਂ ਅਗਲੇ ਦਿਨ। ਆਪਾਂ ਕਹਿੰਦੇ ਹਾਂ ਕਿ 23 ਸਾਲਾਂ ਬਾਅਦ ਆ ਫਲਾਨਾ ਕੱਪ ਜਿੱਤ ਲਿਆ ਜੀ, ਆ 22 ਸਾਲਾਂ ਬਾਅਦ ਆਹ ਰਿਕਾਰਡ ਟੁੱਟ ਗਿਆ। ਰਿਕਾਰਡ ਬਣਦੀ ਟੁੱਟਣ ਵਾਸਤੇ, ਰਿਕਾਰਡ ਤੁਹਾਨੂੰ ਸੇਧ ਦਿੰਦੇ ਨੇ ਕਿ ਇਹਦਾ ਪਿੱਛਾ ਕਰੋ। ਹੁਣ ਐਨੇ ਸਕਿੰਟ ਦਾ ਇੰਨਵਾਂ ਹਿੱਸਾ 100 ਮੀਟਰ ਦਾ ਵਰਲਡ ਰਿਕਾਰਡ ਹੈ, ਉਹਦਾ ਪਿੱਛਾ ਕਰੋ। ਜਿੱਦੇ ਉਹਨੇ ਅੱਧੇ ਸਕਿੰਟ ਤੇ ਵੀ, ਸਕਿੰਟ ਦੇ 20ਵੇਂ ਹਿੱਸੇ ਤੇ ਵੀ ਤੋੜਤਾ, ਫਿਰ ਉਹਦਾ ਨਾਂ ਲੱਗਣ ਲੱਗ ਜੂ ਕਿ ਹੁਣ ਇਹਦਾ ਪਿੱਛਾ ਕਰੋ। ਸੋ ਜਿਹੜੇ ਰਿਕਾਰਡ ਨੇ ਉਹ ਤੁਹਾਨੂੰ ਮੰਜ਼ਿਲ ਦਿੰਦੇ ਨੇ, ਉਹਨੂੰ ਤੋੜਨ ਵਾਸਤੇ ਇੱਕ ਮੰਜ਼ਿਲ ਮਿਲਦੀ ਹੈ ਕਿ ਮੈਂ ਤਾਂ ਬੈਸਟ ਕਰਕੇ ਦਿਖਾਊਂ, ਮੈਂ ਤੋਂ ਬੈਟਰ ਕਰਕੇ ਦਿਖਾਊਂ। ਸੋ ਬੜਾ ਚੰਗਾ ਲੱਗਿਆ ਅੱਜ ਮਾਲਵੇ ਦੇ, ਠੇਠ ਮਾਲਵੇ ਦੇ ਪਿੰਡਾਂ ਦੇ ਬੱਚਿਆਂ ਨੂੰ ਮਿਲ ਕੇ ਕਿ ਬੜਾ ਅੱਛਾ ਟੈਲੈਂਟ ਸਾਡੇ ਕੋਲ ਹੈਗਾ ਔਰ ਆਪਦੀ ਬੋਲੀ ਸਾਡੀ ਪੰਜਾਬੀ ਵਿਰਸਾ, ਪੰਜਾਬੀ ਕਲਚਰ ਔਰ ਯੂਥ ਫੈਸਟੀਵਲ ਇਹਨਾਂ ਨੂੰ ਸੰਭਾਲਣ 'ਚ, ਇਹਨਾਂ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ 'ਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ।
ਲੰਚ ਤਿਆਰ ਹੋ ਗਿਆ, ਲੰਚ ਖਾਓ, ਲੰਚ ਕਰ ਲਓ ਪਹਿਲਾਂ।
ਮੈਂ ਕੋਈ ਬਤੌਰ ਮੁੱਖ ਮੰਤਰੀ ਨਹੀਂ ਆਇਆ, ਮੈਂ ਇੱਕ ਇਸ ਇਲਾਕੇ ਦਾ ਜੰਪਲ ਹੋਣ ਦੇ ਨਾਤੇ, ਮੈਂ ਇੱਕ ਛੋਟੇ ਵੱਡੇ ਭਰਾ ਦੇ ਤੌਰ ਤੇ, ਮੈਂ ਇੱਕ ਸਟੂਡੈਂਟ ਦੇ ਤੌਰ ਤੇ ਆਇਆ ਔਰ ਆਪਣੇ ਟੀਚਰਾਂ ਦੀ, ਆਪਣੇ ਮਾਪਿਆਂ ਦੀ, ਆਪਣੇ ਕੋਚਿਸ ਦੀ ਰਿਸਪੈਕਟ ਕਰੋ, ਕਿਉਂਕਿ ਇੱਕ ਗੱਲ ਦੇਖ ਲਿਓ ਕਿ ਜਿੱਥੇ ਮਰਜ਼ੀ ਪਹੁੰਚ ਜਾਓ, ਤੁਸੀਂ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ। ਕੋਈ ਦਰਖਤ ਜਦੋਂ ਛਾਂ ਦੇਣ ਲੱਗ ਜਾਂਦਾ ਹੈ ਜਾਂ ਕੋਈ ਪੌਦਾ ਜਦੋਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਕੋਈ ਬੂਟਾ ਜਿਹੜਾ ਫਲ ਦੇਣ ਲੱਗ ਜਾਂਦਾ ਹੈ, ਤਾਂ ਫਲ ਖਾਣ ਵਾਲੇ ਨੂੰ, ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਉਨੀ ਖੁਸ਼ੀ ਨਹੀਂ ਹੁੰਦੀ ਜਿੰਨੀ ਉਸ ਬੂਟੇ ਨੂੰ, ਪੌਦੇ ਨੂੰ, ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੈਂ ਹੱਥੀਂ ਬੂਟਾ ਸਿੰਜਿਆ ਹੋਇਆ, ਅੱਜ ਛਾਂ ਦੇ ਰਿਹਾ, ਅੱਜ ਫਲ ਦੇ ਰਿਹਾ, ਅੱਜ ਫੁੱਲ ਦੇ ਰਿਹਾ, ਤਾਂ ਲੋਕ ਇਹ ਤੋਂ ਫਾਇਦਾ ਲੈ ਰਹੇ ਨੇ ਜਾਂ ਲੋਕ ਆਨੰਦਿਤ ਹੋ ਰਹੇ ਨੇ। ਸੋ ਜਿੱਦੇ ਮਰਜ਼ੀ ਉਹਦੇ ਤੇ ਪਹੁੰਚ ਜਾਓ, ਤੁਹਾਡੇ ਟੀਚਰਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਪੜ੍ਹਾਏ ਹੋਏ ਬੱਚੇ ਬਹੁਤ ਉੱਚੀਆਂ ਪਦਵੀਆਂ ਤੇ ਜਾਂ ਉੱਚੇ ਅਹੁਦਿਆਂ ਤੇ ਜਾ ਰਹੇ ਨੇ, ਤੇ ਇਹ ਸਿਰਫ ਉਹਨਾਂ ਦੇ ਆਸ਼ੀਰਵਾਦ ਸਦਕਾ, ਕਿਉਂਕਿ ਟੀਚਰ ਨੂੰ ਪੁਰਾਣੇ ਜ਼ਮਾਨੇ 'ਚ ਗੁਰੂ ਕਿਹਾ ਜਾਂਦਾ ਸੀ। ਗੁਰੂ ਸੰਸਕ੍ਰਿਤ ਦਾ ਲਫ਼ਜ਼ ਹੈ। ਗੁ ਦਾ ਮਤਲਬ ਹਨੇਰਾ, ਰੂ ਦਾ ਮਤਲਬ ਦੂਰ ਕਰਨ ਵਾਲਾ, ਹਨੇਰਾ ਦੂਰ ਕਰਨ ਵਾਲਾ, ਕਿਉਂਕਿ ਫੈਲੇ ਵਿੱਦਿਆ ਚਾਨਣ ਹੋਏ, ਤੁਹਾਡੇ ਮਨ ਦਾ ਹਨੇਰਾ ਜਿਹੜਾ ਉਹਨੂੰ ਵਿੱਦਿਆ ਦੇ ਚਾਨਣ ਨਾਲ ਦੂਰ ਕਰਨ ਵਾਲਾ ਗੁਰੂ ਦੀ ਇੱਜ਼ਤ ਕਰੋ। ਹੋ ਸਕਦਾ ਕਈ ਵਾਰੀ ਟੀਚਰ ਉਸ ਵੇਲੇ ਚੰਗੇ ਨਹੀਂ ਲੱਗਦੇ, ਘੂਰਦੇ ਨੇ, ਝਿੜਕਦੇ ਨੇ ਜਾਂ ਸਖਤਾਈ ਕਰਦੇ ਨੇ, ਪਰ ਜਦੋਂ ਤੋਂ ਤੁਸੀਂ ਬਾਅਦ 'ਚ ਜ਼ਿੰਦਗੀ 'ਚ ਸੋਚਦੇ ਹੋ ਕਿ ਯਾਰ ਉਹ ਚੰਗੇ, ਉਹਦੇ ਚੰਡੇ ਹੋਏ ਆ ਯਾਰ, ਉਹਦੇ ਕਰਕੇ, ਉਸ ਟੀਚਰ ਕਰਕੇ ਅੱਜ ਆਹ ਸਬਜੈਕਟ 'ਚ ਨੰਬਰ ਆ ਰਹੇ ਨੇ ਜਾਂ ਇਸੇ ਸਬਜੈਕਟ ਦੇ ਵਿੱਚ ਕਰੀਅਰ ਬਣ ਗਿਆ, ਉਸ ਵੇਲੇ ਉਹ ਯਾਦ ਆਉਂਦੇ ਆ। ਸੋ ਮੈਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ, ਜਿੰਨੇ ਵੀ ਚਾਹੇ ਪਰਦਾ ਖਿੱਚਣ ਵਾਲਾ ਹੈ, ਚਾਹੇ ਸਟੇਜ ਦੇ ਪਿਛਲੇ ਪਾਸੇ ਨੇ, ਚਾਹੇ ਕੋਈ ਚਾਹ ਪਾਣੀ ਦੀ ਡਿਊਟੀ ਲੱਗੀ ਹੈ ਸਟੂਡੈਂਟਾਂ ਦੀ, ਸਾਰਿਆਂ ਦਾ ਯੋਗਦਾਨ ਹੈ। ਕਿਉਂਕਿ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ।